ਹੈਲੋ ਸਾਰਿਆਂ ਨੂੰ ਵੀਰ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਇਹ ਛੋਟੀ ਜਿਹੀ ਵੀਡੀਓ ਦੇ ਜ਼ਰੀਏ ਤੁਹਾਨੂੰ ਦੱਸਣਾ ਚਾਹੁੰਦਾ ਕਿ NFT ਦੇ ਵਿੱਚ ਆਪਾਂ ਟ੍ਰੇਡ ਕਿੱਦਾਂ ਲਾਉਣੀ ਹੈ, ਯਾਨੀ ਕਿ ਜਿਹਨੂੰ ਕਹਿ ਦਿੰਦੇ ਆਪਾਂ ਕਿ ਮਸ਼ਹੂਰੀ ਕਿੱਦਾਂ ਲੈਣੀ ਹੈ, ਉਹ ਮੈਂ ਤੁਹਾਨੂੰ ਦੱਸਣ ਲੱਗਾ। ਆਹ ਦੇਖ ਲਓ, ਬੈਲੈਂਸ ਅੱਜ ਦਾ ਜ਼ੀਰੋ ਦਿਖਾ ਰਿਹਾ ਵਾ ਬਿਲਕੁਲ ਮੇਰਾ। ਉਸ ਤੋਂ ਬਾਅਦ ਦਾ ਅਗਲਾ ਪ੍ਰੋਸੈਸ ਕੀ ਕਰਨਾ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ, ਹੈ ਨਾ, ਇਹ ਜਦੋਂ ਬੈਲੈਂਸ ਆ ਗਿਆ ਤੇ ਤੁਸੀਂ ਆ ਰਿਜ਼ਰਵ ਦਾ ਬਟਨ ਨੱਪਣਾ ਜੇ। ਆਹ ਦੇਖ ਲਓ, ਇਹਨੂੰ ਹੁਣੇ ਆਪਾਂ ਜ਼ੂਮ ਕਰਕੇ ਦਿਖਾਉਂਦੇ ਆ। ਜ਼ੂਮ ਕਰਤਾ ਆ। ਇਹ ਰਿਜ਼ਰਵ ਦਾ ਬਟਨ ਤੋਂ ਬਾਅਦ ਆਹ ਦੇਖੋ, ਆ ਇੱਕ ਆ ਗਿਆ ਨੋਟੀਫਿਕੇਸ਼ਨ, ਇਹਨੂੰ ਤੁਸੀਂ ਉੱਪਰੋਂ ਕੱਟ ਦੇਣਾ ਵਾ ਔਰ ਉਸ ਤੋਂ ਬਾਅਦ 'ਚ ਆ ਕਨਫਰਮ ਦੱਬਣਾ ਜੇ। ਜਦੋਂ ਇਹਨੂੰ ਕਨਫਰਮ ਨੂੰ ਤੁਸੀਂ ਦੱਬਤਾ, ਇਹ ਚੱਕਰੀ ਜਿਹੀ ਇੱਕ ਘੁੰਮਣੀ ਆ, ਇਹਨੂੰ ਘੁੰਮਣ ਦਿਓ, ਇਹਨੂੰ ਕੋਈ ਰੋਕਣ ਦੀ ਕੋਸ਼ਿਸ਼ ਨਾ ਕਰਿਓ, ਨਹੀਂ ਤੇ ਉਹ ਮਸ਼ਹੂਰੀ ਤੁਹਾਡੀ ਵਿੱਚੇ ਕੱਟੀ ਜਾਣੀ ਆ। ਜਦੋਂ ਆਹ ਫੋਟੋ ਆ ਗਈ ਤੇ ਆਹ ਦੇਖ ਲਓ, ਕਨਫਰਮ ਦਾ ਬਟਨ ਆ, ਇਹਨੂੰ ਕਨਫਰਮ ਕਰਨਾ ਜੇ। ਜਦੋਂ ਇਹਨੂੰ ਤੁਸੀਂ ਕਨਫਰਮ ਕਰ ਦੋਗੇ, ਉਸ ਤੋਂ ਬਾਅਦ ਦੇ ਵਿੱਚ ਤੁਹਾਡੇ ਅੱਗੇ ਇਹ ਪੇਜ ਆਉਣਾ ਵਾ ਔਰ ਆਹ ਜਿਹੜੇ ਕਲੈਕਸ਼ਨ ਤੁਸੀਂ ਦੱਬ ਦਿਓ। ਕਲੈਕਸ਼ਨ ਦੱਬਣ ਤੋਂ ਬਾਅਦ ਦੇ ਵਿੱਚ ਇਹ ਫੋਟੋ ਥੱਲੇ ਆਈ ਨਹੀਂ, ਥੱਲਿਓਂ ਥੋੜ੍ਹਾ ਜਿਹਾ ਉੱਪਰ ਕਰੋਗੇ ਤੇ ਇਹਨੂੰ ਬਾਅਦ ਦੇ ਵਿੱਚ ਕਰ ਦੇਣਾ ਸੇਲ। ਤੁਸੀਂ ਸੇਲ ਦੇ ਬਟਨ ਦੇ ਉੱਪਰ ਇਹਨੂੰ ਕਲਿੱਕ ਕਰੋਗੇ ਤੇ ਇਹ ਸੇਲ ਹੋ ਜਾਣੀ। ਉਸ ਤੋਂ ਬਾਅਦ ਦੇ ਵਿੱਚ ਆਹ ਦੇਖ ਲਓ, ਕੰਪਲੀਟਡ ਦਾ ਆਪਸ਼ਨ ਆ ਗਿਆ, ਕੰਪਲੀਟਡ ਕਰੋਗੇ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਸਿੱਧਾ ਹੀ ਮਾਈ ਕਰ ਦੇਣਾ, ਮਾਈ ਦਾ ਬਟਨ ਦੱਬਣਾ। ਮਾਈ ਦਾ ਬਟਨ ਦੱਬਿਆ ਤੇ ਆਹ ਦੇਖ ਲਓ ਕਿ ਬੈਲੈਂਸ ਜਦੋਂ ਜਿਹੜਾ ਜ਼ੀਰੋ ਸੀ, ਆਪਣਾ ਬੈਲੈਂਸ ਆ ਚੁੱਕਾ ਵਾ। ਰੋਜ਼ ਡੇਲੀ ਤੁਸੀਂ ਬਸ ਇੰਨਾ ਕੰਮ ਕਰਨਾ ਔਰ ਡੇਲੀ ਜਦੋਂ ਤੁਸੀਂ ਇੰਨਾ ਕੰਮ ਕਰੋਗੇ ਤੇ ਬੈਲੈਂਸ ਆਟੋਮੈਟਿਕਲੀ ਵੱਧ ਜਾਏਗਾ। ਔਰ ਇਹ ਸੀ ਦੋਸਤੋ ਛੋਟੀ ਜਿਹੀ NFT ਬਾਰੇ ਵੀਡੀਓ ਕਿ ਤੁਸੀਂ ਡੇਲੀ ਇਹਦੇ ਤੇ ਕੀ ਵਰਕ ਕਰਨਾ ਔਰ ਕਿਸ ਤਰ੍ਹਾਂ ਪੈਸਾ ਕਮਾ ਸਕਦੇ। ਡੇਲੀ ਇੰਨਾ ਕੁ ਕੰਮ ਕਰਕੇ ਤੁਸੀਂ ਇਹਦੇ 'ਚ ਚੰਗਾ ਵਧੀਆ ਪੈਸਾ ਕਮਾ ਸਕਦੇ ਹੋ, ਕਿਉਂਕਿ ਕੁਝ ਵੀਰਾਂ ਨੂੰ ਇਹਦੇ ਬਾਰੇ ਪਤਾ ਨਹੀਂ ਸੀ। ਇਹ ਮਸ਼ਹੂਰੀ ਕਹਿ ਲਓ ਜਾਂ ਟ੍ਰੇਡ ਕਹਿ ਲਓ, ਕਈਆਂ ਨੂੰ ਵੀਰਾਂ ਨੂੰ ਲਾਉਣੀ ਨਹੀਂ ਆਉਂਦੀ ਸੀ ਤੇ ਆਹ ਵੀਡੀਓ ਮੈਂ ਸਪੈਸ਼ਲ ਉਹਨਾਂ ਦੇ ਕਰਕੇ ਬਣਾਈ ਆ। ਤੇ ਵੀਰ ਜੀ, ਇਸ ਵੀਡੀਓ ਨੂੰ ਵੇਖ ਕੇ ਆਪਣੀ ਟ੍ਰੇਡ ਤੁਸੀਂ ਲਾ ਸਕਦੇ, ਮਸ਼ਹੂਰੀ ਲੈ ਸਕਦੇ ਹੋ।